ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਦਿਲ ਨੂੰ ਭਾਵੁਕ ਕਰ ਦੇਣ ਵਾਲੀ ਕਹਾਣੀ ਆ। ਪ੍ਰੀਤ ਆਪਣੀ ਗੁਆਂਢਣ ਚਾਚੀ ਕੋਲ ਜਾਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਚਾਚੀ, ਅੱਜ ਮੈਨੂੰ ਦੋ ਕਿਲੋ ਦੁੱਧ ਦੇ ਦਿਓ। ਤਾਂ ਚਾਚੀ ਕਹਿੰਦੀ ਆ ਕਿ ਕਿਉਂ ਪ੍ਰੀਤ, ਤੁਹਾਡੇ ਇੱਕ ਮੱਝ ਹੈਗੀ ਤਾਂ ਹੈਗੀ ਆ, ਵੀ ਅੱਜ ਕੀ ਗੱਲ ਹੋ ਗਈ ਤੂੰ ਦੁੱਧ ਲੈਣ ਆਈ ਆ? ਉਹ ਕਹਿੰਦੀ, ਚਾਚੀ ਜੀ, ਸਾਡੀ ਮੱਝ ਬਸ ਇੱਕ ਟਾਈਮ ਹੀ ਦੁੱਧ ਦਿੰਦੀ ਆ ਤੇ ਅੱਜ ਰੱਖੜੀ ਦਾ ਤਿਉਹਾਰ ਆ, ਮੇਰੀਆਂ ਨਣਦਾਂ ਨੇ ਆਉਣਾ ਆਪਣੇ ਭਰਾ ਦੇ ਰੱਖੜੀ ਬੰਨਣ, ਬੱਚੇ ਆਉਣਗੇ ਹਨਾ ਤੇ ਘਰ ਦੇ ਜਵਾਈ ਆਉਣਗੇ, ਵਧੀਆ ਰੋਟੀ ਪਾਣੀ ਬਣਾਉਣਾ, ਚਾਹ ਪਾਣੀ ਵੀ ਦੋ ਵਾਰ ਹੋ ਜਾਊਗਾ ਤੇ ਇਸ ਕਰਕੇ ਮੈਨੂੰ ਦੁੱਧ ਦੀ ਲੋੜ ਆ। ਤਾਂ ਗੁਆਂਢਣ ਚਾਚੀ ਕਹਿੰਦੀ, ਕੋਈ ਨਾ ਧੀਏ ਲੈ ਜਾ, ਸੁੱਖ ਨਾਲ ਦੁੱਧ ਬਥੇਰਾ। ਚਲੋ ਗੁਆਂਢਣ ਚਾਚੀ ਉਹਨੂੰ ਡੋਲੂ ਦੇ ਵਿੱਚ ਦੁੱਧ ਪਾ ਕੇ ਦਿੰਦੀ ਆ ਤੇ ਫਿਰ ਜਿਹੜੀ ਪ੍ਰੀਤ ਆ ਉਹ ਚਾਚੀ ਕੋਲ ਬਹਿ ਜਾਂਦੀ ਆ ਤੇ ਚਾਚੀ ਉਹਨੂੰ ਕਹਿੰਦੀ ਆ, ਪ੍ਰੀਤ ਤੂੰ ਨਹੀਂ ਜਾਣਾ ਰੱਖੜੀ ਬੰਨਣ? ਤਾਂ ਪ੍ਰੀਤ ਕਹਿੰਦੀ ਵੀ ਨਹੀਂ ਚਾਚੀ, ਮੈਂ ਨਹੀਂ ਜਾਣਾ। ਚਾਚੀ ਕਹਿੰਦੀ, ਨਾ ਕੁੜੇ, ਤੇਰਾ ਇੱਕ ਇੱਕ ਤਾਂ ਸੁੱਖਾਂ ਸੁੱਖੀ ਦਾ ਭਰਾ ਗਾ, ਤੂੰ ਕਿਉਂ ਨਹੀਂ ਜਾਂਦੀ? ਤਾਂ ਪ੍ਰੀਤ ਚਾਚੀ ਨੂੰ ਗੱਲ ਦੱਸਦੀ ਆ ਕਿ ਚਾਚੀ, ਪਿਛਲੇ ਸਾਲ ਮੇਰਾ ਬਹੁਤ ਮਨ ਖਰਾਬ ਹੋਇਆ। ਉਹ ਪਿਛਲੀ ਗੱਲ ਨੂੰ ਯਾਦ ਕਰਦੀ ਆ। ਫਿਰ ਪਿਛਲੇ ਸਾਲ ਜਦੋਂ ਰੱਖੜੀ ਸੀ ਤਾਂ ਪ੍ਰੀਤ ਨੇ ਆਪਣੇ ਭਰਾ ਨੂੰ ਫੋਨ ਕੀਤਾ। ਉਹਦੇ ਭਰਾ ਨੇ ਫੋਨ ਚੱਕਿਆ ਤੇ ਪ੍ਰੀਤ ਕਹਿੰਦੀ, ਵੀਰੇ ਤੁਸੀਂ ਘਰੇ ਹੀ ਹੋ? ਉਹ ਕਹਿੰਦਾ, ਹਾਂ ਹਾਂ ਭੈਣੇ, ਘਰੇ ਹੀ ਆ ਮੈਂ। ਕਹਿੰਦੀ, ਅੱਜ ਰੱਖੜੀ ਦਾ ਤਿਉਹਾਰ ਆ ਤੇ ਮੈਂ ਰੱਖੜੀ ਲੈ ਕੇ ਆਉਣੀ ਆ। ਉਹ ਕਹਿੰਦਾ, ਹਾਂ ਭੈਣੇ, ਮੈਂ ਤਾਂ ਕਿਤੇ ਨਹੀਂ ਜਾਂਦਾ, ਮੈਂ ਤਾਂ ਘਰੇ ਹੀ ਆ। ਉਹ ਕਹਿੰਦੀ ਵੀ ਤੁਸੀਂ ਆਪਣੇ ਸਹੁਰੇ ਨਹੀਂ ਜਾਣਾ ਹਨਾ, ਵੀ ਭਾਬੀ ਨੇ ਜਾਣਾ ਹੁਣ ਆਪਦੇ ਵੀਰੇ ਦੇ ਰੱਖੜੀ ਬੰਨਣ। ਤਾਂ ਉਹਦਾ ਵੀਰਾ ਕਹਿੰਦਾ ਵੀ ਅਸੀਂ ਇੰਨੀ ਜਲਦੀ ਨਹੀਂ ਜਾਣਾ, ਤੂੰ ਸਦਿਆਂ ਆ ਜਾ, ਬਾਰਾਂ ਇੱਕ ਵਜੇ ਨੂੰ ਮੁੜ ਜੇਂਗੀ ਹਨਾ, ਤੇ ਚੱਲ ਭਾਵੇਂ ਰਹਿਣਾ ਹੋਇਆ ਰਹਿ ਲਈ, ਵੀ ਤੂੰ ਸਵੇਰੇ ਸਵੇਰੇ ਮੇਰੀ ਰੱਖੜੀ ਬੰਨ੍ਹ ਦੀ, ਵੀ ਅਸੀਂ ਤੇਰੇ ਆਈ ਤੋਂ ਬਾਅਦ ਚਲੇ ਜਾਵਾਂਗੇ। ਤਾਂ ਪ੍ਰੀਤ ਫਟਾਫਟ ਕੰਮ ਕਰਦੀ ਆ, ਕੰਮ ਨਿਬੇੜ ਕੇ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਵੀ ਚਲੋ ਆਪਾਂ ਚੱਲੀਏ, ਫਿਰ ਵੀਰੇ ਨੇ ਆਪਣੇ ਸਹੁਰੇ ਘਰ ਜਾਣਾ। ਚਲੋ ਉਹ ਰੋਟੀ ਪਾਣੀ ਵੀ ਨਹੀਂ ਖਾਂਦੇ, ਪ੍ਰੀਤ ਕਹਿੰਦੀ ਆ ਵੀ ਆਪਾਂ ਉੱਥੇ ਹੀ ਖਾ ਲਾਂਗੇ ਰੋਟੀ, ਵੀ ਭਾਬੀ ਨੇ ਰੋਟੀ ਤਿਆਰ ਕੀਤੀ ਹੋਊਗੀ, ਵੀਰੇ ਨੇ ਦੱਸਿਆ ਹੋਊ। ਚਲੋ ਆਪਣੇ ਬੱਚੇ ਨੂੰ ਲੈ ਕੇ ਤੇ ਦੋਨੋਂ ਜੀ ਗੱਡੀ 'ਚ ਬਹਿ ਕੇ ਚੱਲ ਪੈਂਦੇ ਨੇ ਪ੍ਰੀਤ ਦੇ ਪੇਕਿਆਂ ਵੱਲ। ਪ੍ਰੀਤ ਜਦੋਂ ਜਾਂਦੀ ਆ ਤੇ ਭੱਜ ਕੇ ਉਹ ਉਤਰ ਕੇ ਗੱਡੀ 'ਚੋਂ ਆਪ ਹੀ ਦਰਵਾਜ਼ਾ ਖੋਲ੍ਹ ਲੈਂਦੀ ਆ ਕਿ ਮੇਰੇ ਭਰਾ ਨੂੰ ਚਾਅ ਚੜ੍ਹ ਜੂ ਮੈਨੂੰ ਵੇਖ ਕੇ। ਤੇ ਉਹਦਾ ਜਿਹੜਾ ਘਰ ਵਾਲਾ ਉਹ ਮਖੌਲੀਆ ਸੁਭਾਅ ਦਾ ਸੀ, ਉਹ ਗੇਟ ਤੋਂ ਹੀ ਲੱਗ ਗਿਆ ਹਾਰਨ ਮਾਰਨ ਤੇ ਪ੍ਰੀਤ ਨੂੰ ਹੱਸਦਾ ਸੀ ਕਿ ਦੇਖਾਂ ਤੇਰਾ ਭਰਾ ਤੇਰਾ ਕਿਵੇਂ ਸਵਾਗਤ ਕਰਦਾ। ਚਲੋ ਉਹਨਾਂ ਨੇ ਕਾਫੀ ਹਾਰਨ ਮਾਰੇ ਤੇ ਗੱਡੀ ਹੈ ਜਿਹੜੀ ਅੰਦਰ ਤੱਕ ਲੈ ਆਂਦੀ, ਪਰ ਉਹਨਾਂ ਨੂੰ ਘਰ ਦੇ ਵਿੱਚ ਕੋਈ ਨਹੀਂ ਦਿਸਿਆ। ਚਲੋ ਪ੍ਰੀਤ ਉੱਤਰ ਕੇ ਅੱਗੇ ਅੱਗੇ ਆਉਂਦੀ ਆ ਤੇ ਉਹਦੇ ਘਰ ਵਾਲਾ ਆਪਣੇ ਬੱਚੇ ਦੀ ਉਂਗਲ ਫੜ ਕੇ ਉਹਦੇ ਪਿੱਛੇ ਪਿੱਛੇ ਤੁਰਿਆ ਆਉਂਦਾ। ਤੇ ਜਦੋਂ ਅੱਗੇ ਪ੍ਰੀਤ ਆਉਂਦੀ ਆ, ਉਹ ਵੇਖਦੀ ਆ ਕਿ ਬਰਾਂਡੇ ਦੇ ਵਿੱਚ ਪੱਖੇ ਥੱਲੇ ਮੰਜਾ ਡਾਹ ਕੇ ਉਹਦਾ ਬਾਪੂ ਪਿਆ ਹੁੰਦਾ ਤੇ ਉਹ ਆਪਣੇ ਬਾਪੂ ਨੂੰ ਜਗਾਉਂਦੀ ਆ। ਉਹਦੀਆਂ ਅੱਖਾਂ ਮਤਲਬ ਥੋੜ੍ਹੀ ਥੋੜ੍ਹੀ ਉਹਨੂੰ ਨੀਂਦ ਆਈ ਹੁੰਦੀ ਆ ਤੇ ਉਹ ਆਪਣੇ ਬਾਪੂ ਨੂੰ ਜਗਾਉਂਦੀ ਆ।
ਕਹਿੰਦੀ, ਬਾਪੂ, ਬਾਪੂ। ਤਾਂ ਉਹਦਾ ਜਿਹੜਾ ਪਿਓ ਹੁੰਦਾ, ਬਾਪੂ ਹੁੰਦਾ, ਉਹ ਤਰਵਕ ਕੇ ਉੱਠਦਾ ਤੇ ਕਹਿੰਦਾ, ਪ੍ਰੀਤ ਤੂੰ? ਉਹ ਕਹਿੰਦੀ ਵੀ ਹਾਂਜੀ ਬਾਪੂ, ਤੈਨੂੰ ਪਤਾ ਨਹੀਂ ਅੱਜ ਰੱਖੜੀ ਦਾ ਤਿਉਹਾਰ ਆ ਤੇ ਮੈਂ ਆਉਂਗੀ? ਤੇ ਉਹ ਕਹਿੰਦਾ ਵੀ ਹਾਂ, ਪਤਾ ਸੀ ਪੁੱਤ, ਪਤਾ ਸੀ। ਐਂ ਜੇ ਕਰਦਾ ਕਰਦਾ ਉਹ ਚਲੋ ਮੰਜੇ ਤੋਂ ਉੱਠ ਕੇ ਬਹਿੰਦਾ ਤੇ ਆਪਣੇ ਜਵਾਈ ਲਈ ਕੁਰਸੀ ਲਿਆਉਂਦਾ ਗਾ। ਉਹ ਵੀ ਉੱਥੇ ਬਰਾਂਡੇ 'ਚ ਹੀ ਬਹਿ ਜਾਂਦੇ ਆ। ਤੇ ਜਦੋਂ ਉਹ ਰਸੋਈ 'ਚ ਜਾਂਦਾ ਪਾਣੀ ਲੈਣ, ਪ੍ਰੀਤ ਆਸੇ-ਪਾਸੇ ਵੇਖਦੀ ਆ ਵੀ ਭਰਾ ਤੇ ਭਾਬੀ ਕਿਤੇ ਦਿਸਦੇ ਨਹੀਂ। ਚਲੋ ਇੰਨੇ ਨੂੰ ਪ੍ਰੀਤ ਦਾ ਬਾਪੂ ਉਹਨਾਂ ਦੋਨਾਂ ਲਈ ਪਾਣੀ ਲੈ ਕੇ ਆ ਜਾਂਦਾ ਤੇ ਪ੍ਰੀਤ ਕਹਿੰਦੀ ਕਿ ਬਾਪੂ, ਤੁਸੀਂ ਪਾਣੀ ਕਿਉਂ ਲੈ ਕੇ ਆਏ, ਮੈਂ ਲੈ ਆਉਂਦੀ, ਤੇ ਨਾਲੇ ਤੁਸੀਂ ਲੈ ਕੇ ਆਏ ਹੋ ਪਾਣੀ, ਵੀਰਾ ਤੇ ਭਾਬੀ ਨਹੀਂ ਦੀਂਹਦੇ। ਉਹ ਕਹਿੰਦਾ, ਤੈਨੂੰ ਪਤਾ ਨਹੀਂ, ਤੇਰੀ ਭਾਬੀ ਤੇ ਵੀਰਾ ਤਾਂ ਤੇਰੀ ਭਾਬੀ ਦੇ ਪੇਕੇ ਗਏ ਨੇ ਰੱਖੜੀ ਬੰਨ੍ਹਣ। ਉਹ ਕਹਿੰਦੀ, ਲੈ ਬਾਪੂ, ਮੈਂ ਸਵੇਰੇ ਤਾਂ ਵੀਰੇ ਨਾਲ ਗੱਲ ਕੀਤੀ ਆ ਤੇ ਵੀਰੇ ਨੇ ਮੈਨੂੰ ਕਿਹਾ ਕਿ ਮੈਂ ਹਜੇ ਨਹੀਂ ਜਾਂਦਾ, ਤੈਨੂੰ ਉਡੀਕ ਕੇ ਜਾਊਂਗਾ। ਮੈਂ ਤਾਂ ਆਈ ਆ, ਰੋਟੀ ਵੀ ਨਹੀਂ ਪਕਾ ਕੇ ਆਈ, ਖਾ ਕੇ ਵੀ ਨਹੀਂ ਆਈ, ਵੀ ਚਲੋ ਉੱਥੇ ਹੀ ਖਾ ਲਾਂਗੇ, ਵੀ ਫਿਰ ਵੀਰਾ ਤੇ ਭਾਬੀ ਨਾ ਲੇਟ ਹੋ ਜਾਣ। ਉਹ ਕਹਿੰਦਾ ਕਿ ਮੈਨੂੰ ਨਹੀਂ ਪਤਾ, ਜਦੋਂ ਨਾ ਤੇਰੇ ਭਰਾ ਨੂੰ ਕਿਸੇ ਦਾ ਫੋਨ ਆਇਆ ਸੀ, ਫੋਨ ਕਰਦਾ ਕਰਦਾ ਉਹ ਬਾਹਰ ਗੱਲ ਕਰਨ ਗਿਆ ਸੀ ਤੇ ਉਸ ਤੋਂ ਬਾਅਦ ਤੇਰੀ ਭਰਜਾਈ ਕਾਫੀ ਬੋਲੀ ਜਾਂਦੀ ਸੀ। ਉਹ ਕਹਿੰਦੀ ਸੀ ਐਵੇਂ ਚੱਕ ਕੇ ਮੂੰਹ ਹਰ ਇੱਕ ਨੂੰ ਕਹਿ ਦਿੰਨਾ ਆਜੋ ਆਜੋ, ਤੇ ਤੈਨੂੰ ਪਤਾ ਨਹੀਂ ਮੇਰੇ ਪੇਕੇ ਜਾਣਾ ਰੱਖੜੀ ਬੰਨ੍ਹਣ। ਕਹਿੰਦਾ ਫਿਰ ਉਦੋਂ ਤੇਰਾ ਹੀ ਫੋਨ ਆਇਆ ਹੋਊ। ਇਹ ਸੱਚਾਈ ਸੁਣ ਕੇ ਪ੍ਰੀਤ ਆ ਜਿਹੜੀ, ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹਦਾ ਪਿਓ ਵੀ ਆਪਣੀ ਧੀ ਦੇ ਸਿਰ ਤੇ ਹੱਥ ਰੱਖਦਾ, ਕਹਿੰਦਾ, ਧੀਏ ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਸੱਚ ਦੱਸਤਾ, ਹੁਣ ਤੇਰਾ ਦਿਲ ਦੁਖੂਗਾ, ਪਰ ਸੱਚ ਇਹੀ ਸੀ। ਪ੍ਰੀਤ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਵੀ ਦੇਖੋ ਜੀ, ਆਪਣੇ ਘਰੇ ਵੀ ਦੀਦੀ ਹੋਰੀਆਂ ਨੇ ਆਉਣਾ ਸੀ, ਜੇ ਮੈਨੂੰ ਪਤਾ ਹੁੰਦਾ ਵੀ ਮੇਰੇ ਭਰਾ ਭਰਜਾਈ ਨੇ ਇਸ ਤਰ੍ਹਾਂ ਕਰਨਾ, ਫਿਰ ਮੈਂ ਨਾ ਆਉਂਦੀ। ਉਹ ਕਹਿੰਦਾ ਵੀ ਚੱਲ ਤੂੰ ਮਨ ਹੌਲਾ ਨਾ ਕਰ, ਵੀ ਹੋ ਸਕਦਾ ਤੇਰੇ ਭਰਾ ਭਰਜਾਈ ਨੂੰ ਪਹਿਲਾਂ ਕੋਈ ਕੰਮ ਹੋਵੇ, ਵੀ ਉਹ ਦੁਪਹਿਰ ਤੋਂ ਬਾਅਦ ਆ ਜਾਣ, ਵੀ ਜਦੋਂ ਹੁਣ ਆਪਾਂ ਆ ਹੀ ਗਏ, ਆਪਾਂ ਬਹਿਨੇ ਆ, ਇੰਤਜ਼ਾਰ ਕਰਦੇ ਆ, ਤੇ ਮੈਂ ਭੈਣਾਂ ਨੂੰ ਫੋਨ ਕਰਦਾ ਵੀ ਥੋੜ੍ਹਾ ਲੇਟ ਆ ਜਾਣ। ਚਲੋ ਪ੍ਰੀਤ ਦੇ ਘਰ ਵਾਲਾ ਆਪਣੀਆਂ ਦੋਨਾਂ ਭੈਣਾਂ ਨੂੰ ਫੋਨ ਕਰਦਾ ਤੇ ਉਹਨਾਂ ਨੂੰ ਕਹਿੰਦਾ ਕਿ ਭੈਣੇ ਤੁਸੀਂ ਕਦੋਂ ਆਉਣਾ? ਉਹ ਕਹਿੰਦੀਆਂ ਵੀ ਵੀਰੇ ਜਦੋਂ ਤੂੰ ਕਹੇਂਗਾ ਅਸੀਂ ਉਦੋਂ ਹੀ ਆ ਜਾਂਗੇ, ਵੀ ਸਾਡੀਆਂ ਵੀ ਨਣਦਾਂ ਘਰੇ ਰੱਖੜੀ ਬੰਨ੍ਹਣ ਆਈਆਂ ਨੇਗੀਆਂ। ਤਾਂ ਉਹ ਕਹਿੰਦਾ ਕਿ ਤੁਸੀਂ ਐਂ ਕਰਿਓ, ਤੁਸੀਂ ਸ਼ਾਮ ਨੂੰ ਆਇਓ, ਸ਼ਾਮ ਨੂੰ ਆਪਾਂ ਰੱਖੜੀ ਬੰਨ ਬਣਾਵਾਂਗੇ ਤੇ ਸੈਲੀਬ੍ਰੇਟ ਕਰਾਂਗੇ ਵਧੀਆ ਆਪਾਂ, ਤੇ ਨਾਲੇ ਤੁਸੀਂ ਰਹਿ ਕੇ ਜਾਇਓ, ਵੀ ਹੁਣ ਮੈਂ ਤੇ ਤੇਰੀ ਭਾਬੀ ਇਹਦੇ ਪੇਕੇ ਗਏ ਹੋਏ ਆ ਤੇ ਅੱਗੋਂ ਇਹਦੇ ਭਰਾ ਭਰਜਾਈ ਉਹ ਚਲੇ ਗਏ, ਵੀ ਅਸੀਂ ਉਹਨਾਂ ਦੀ ਵੇਟ ਕਰਕੇ ਆਵਾਂਗੇ। ਤਾਂ ਪ੍ਰੀਤ ਦੀਆਂ ਨਣਦਾਂ ਕਹਿੰਦੀਆਂ, ਕੋਈ ਗੱਲ ਨਹੀਂ ਵੀਰੇ, ਤੁਸੀਂ ਕਾਹਲ ਨਾ ਕਰਿਓ, ਕਿਤੇ ਐਵੇਂ ਭਾਬੀ ਨੂੰ ਕਾਹਲੀ 'ਚ ਭਜਾ ਲਿਆਓ, ਅਸੀਂ ਚੱਲ ਸ਼ਾਮ ਨੂੰ ਹੀ ਆਵਾਂਗੇ ਤੇ ਸ਼ਾਮ ਨੂੰ ਅਸੀਂ ਫਿਰ ਰਾਤ ਰੁਕਾਂਗੇ, ਇਸ ਕਰਕੇ ਤੁਹਾਨੂੰ ਕਾਹਲੀ ਕਰਨ ਦੀ ਲੋੜ ਨਹੀਂ। ਪ੍ਰੀਤ ਦਾ ਚਲੋ ਮਨ ਖੁਸ਼ ਹੋ ਜਾਂਦਾ ਤੇ ਉਹ ਕਹਿੰਦੀ ਹੈ ਵੀ ਦੇਖੋ ਮੇਰੀਆਂ ਨਣਦਾਂ ਕਿੰਨੀਆਂ ਚੰਗੀਆਂ ਨੇ, ਵੀ ਮੇਰਾ ਕਿੰਨਾ ਖਿਆਲ ਰੱਖਦੀਆਂ ਨੇ। ਚਲੋ ਪ੍ਰੀਤ ਚਾਹ ਬਣਾ ਲੈਂਦੀ ਹੈ ਤੇ ਚਾਹ ਤੋਂ ਬਾਅਦ ਉਹ ਸੋਚਦੀ ਹੈ ਚਲ ਵੀ ਮੈਂ ਰੋਟੀ ਤਾਂ ਬਣਾ ਲਾਂ, ਵੀ ਅਸੀਂ ਤਾਂ ਭੁੱਖੇ ਆਏ ਹਾਂ। ਉਹ ਵੇਖਦੀ ਹੈ ਫਰਿੱਜ ਦੇ ਵਿੱਚ ਸਬਜ਼ੀ ਪਈ ਹੁੰਦੀ ਆ, ਉਹ ਸਬਜ਼ੀ ਕੱਟਦੀ ਆ, ਸਬਜ਼ੀ ਬਣਾਉਂਦੀ ਆ ਤੇ ਰਾਇਤਾ ਵਗੈਰਾ ਬਣਾਉਂਦੀ ਆ ਤੇ ਰੋਟੀ ਬਣਾ ਲੈਂਦੀ ਆ। ਰੋਟੀ ਬਣਾਉਂਦੇ ਕਰਦੇ ਉਹਨੂੰ ਦੋ ਘੰਟੇ ਲੱਗ ਜਾਂਦੇ ਆ, ਪਰ ਉਹਦੇ ਭਰਾ ਭਰਜਾਈ ਆਏ ਨਹੀਂ ਹੁੰਦੇ ਤੇ ਪ੍ਰੀਤ ਵਾਰ-ਵਾਰ ਆਪਣੇ ਭਰਾ ਨੂੰ ਫੋਨ ਲਾਉਂਦੀ ਆ ਤੇ ਉਹਦਾ ਫੋਨ ਆ ਨਾ ਨਾਟ ਰੀਚੇਬਲ ਆਉਂਦਾ ਰਹਿੰਦਾ। ਤੇ ਉਹਦੇ ਘਰ ਵਾਲਾ ਕਹਿੰਦਾ ਵੀ ਤੂੰ ਫੋਨ ਲਾ ਨਾ। ਕਹਿੰਦੀ ਵੀ ਮੈਂ ਤਾਂ ਕਿੰਨੇ ਵਾਰ ਫੋਨ ਲਾ ਲਿਆ, ਵੀ ਫੋਨ ਲੱਗਦਾ ਹੀ ਨਹੀਂ ਪਿਆ। ਉਸ ਤੋਂ ਬਾਅਦ ਪ੍ਰੀਤ ਦੇ ਘਰ ਵਾਲਾ ਆਪਣੇ ਸਾਲੇ ਨੂੰ ਫੋਨ ਲਾਉਂਦਾ ਤਾਂ ਫੋਨ ਸਵਿਚ ਆਫ ਆਉਂਦਾ।
ਪ੍ਰੀਤ ਸਮਝ ਜਾਂਦੀ ਆ ਕਿ ਸ਼ਾਇਦ ਵੀਰਾ ਤੇ ਭਾਬੀ ਨਹੀਂ ਆਉਣਗੇ। ਜਦੋਂ ਤੋਂ ਪ੍ਰੀਤ ਦੀ ਮਾਂ ਦੀ ਮੌਤ ਹੋਈ ਸੀ, ਉਹਦੀ ਭਾਬੀ ਦਾ ਵਿਹਾਰ ਆ ਜਿਹੜਾ ਪ੍ਰੀਤ ਪ੍ਰਤੀ ਬਦਲ ਗਿਆ ਸੀ। ਜੇ ਪ੍ਰੀਤ ਦੋ ਚਾਰ ਦਿਨ ਲਈ ਪੇਕੇ ਮਿਲਣ ਆ ਜਾਂਦੀ ਤਾਂ ਉਹਦੀ ਭਰਜਾਈ ਨੱਕ ਬੁੱਲ ਕੱਢਦੀ ਸੀ, ਤੇ ਜੇ ਉਹਦਾ ਭਰਾ ਉਹਨੂੰ ਸ਼ਗਨ ਦਿੰਦਾ ਤਾਂ ਕਹਿਣ ਲੱਗ ਜਾਂਦੀ ਸੀ, ਇਹਦੇ ਘਰੇ ਕਾਹਦਾ ਘਾਟਾ ਗਾ, ਆਪਣੀ ਕਬੀਲਦਾਰੀ ਤਾਂ ਇਹਦੇ ਨਾਲੋਂ ਜ਼ਿਆਦਾ ਔਖੀ ਆ ਤੇ ਤੂੰ ਉਦੋਂ ਹੀ ਕੱਢ ਲੈਨਾ ਜੇਬ ਦੇ ਵਿੱਚੋਂ ਨੋਟ। ਪਤਾ ਨਹੀਂ ਕਿਹੋ ਜਿਹੀਆਂ ਭੈਣਾਂ ਹੁੰਦੀਆਂ ਨੇ ਜਿਹੜੀਆਂ ਆਪਣੇ ਭਰਾਵਾਂ ਦਾ ਦਰਦ ਵੀ ਨਹੀਂ ਸਮਝਦੀਆਂ, ਫੜ ਕੇ ਨੋਟ ਪਰਸ 'ਚ ਪਾ ਲੈਂਦੀਆਂ ਨੇ। ਪ੍ਰੀਤ ਨੇ ਇਹ ਗੱਲ ਬਹੁਤ ਵਾਰ ਸੁਣੀ ਸੀ। ਪ੍ਰੀਤ ਨੇ ਕਦੇ ਵੀ ਆਪਣੇ ਭਰਾ ਤੋਂ ਕੁਛ ਲੈਣ ਦਾ ਲਾਲਚ ਨਹੀਂ ਕੀਤਾ ਸੀ, ਪਰ ਜੇ ਉਹਦਾ ਭਰਾ ਬਹੁਤਾ ਕਹਿੰਦਾ ਸੌ ਦੋ ਸੌ ਰੁਪਈਆ ਉਹ ਲੈ ਲੈਂਦੀ ਸੀ, ਕਿਉਂਕਿ ਉਹਨੂੰ ਇਹ ਹੁੰਦਾ ਸੀ ਵੀ ਜੇ ਮੈਂ ਨਾ ਲਏ ਤਾਂ ਮੇਰਾ ਭਰਾ ਇਹ ਸਮਝੂ ਕਿ ਖੌਣੀ ਇਹਨੂੰ ਸੌ ਦੋ ਸੌ ਪਸੰਦ ਨਹੀਂ, ਵੀ ਮੇਰੀ ਭੈਣ ਇਹ ਸੋਚੂਗੀ ਵੀ ਸੌ ਦੋ ਸੌ ਨਾਲ ਮੇਰੀ ਹੇਠੀ ਹੁੰਦੀ ਆ। ਇਸ ਕਰਕੇ ਉਹ ਲੈ ਲੈਂਦੀ ਸੀ ਸ਼ਗਨ। ਤੇ ਅੱਜ ਉਹਦੀ ਇਹ ਗੱਲ ਯਾਦ ਆ ਰਹੀ ਸੀ ਵੀ ਸ਼ਾਇਦ ਭਾਬੀ ਮੇਰੇ ਨਾਲ ਵਰਤਣਾ ਨਹੀਂ ਚਾਹੁੰਦੀ, ਭਾਬੀ ਨੂੰ ਇਹ ਹੋਣਾ ਹਨਾ ਵੀ ਪਤਾ ਨਹੀਂ ਨਣਦ ਆਊਗੀ ਕੀ ਕੁਝ ਲੈ ਜੂਗੀ। ਹੋਰ ਇਸ ਤਰ੍ਹਾਂ ਦੀਆਂ ਕਈ ਗੱਲਾਂ ਉਹਦੇ ਦਿਲ ਦਿਮਾਗ 'ਚ ਆਉਂਦੀਆਂ, ਪਰ ਫਿਰ ਉਹ ਸੋਚਦੀ ਆ, ਨਹੀਂ ਮਣਾ, ਮਾਂ ਦੇ ਜਾਣ ਤੋਂ ਬਾਅਦ ਭਰਾ ਭਰਜਾਈ ਤਾਂ ਮੇਰੇ ਪੇਕੇ ਨੇ ਹਨਾ, ਮੇਰੇ ਪਿਓ ਦਾ ਕੀ ਪਤਾ ਕਿੰਨਾ ਕੁ ਟਾਈਮ ਆਗਾ ਵੀ ਇਹਨੇ ਕੀ ਪਤਾ ਕਦੋਂ ਸਾਹ ਤਿਆਗ ਦੇਣੇ ਆ, ਵੀ ਭਰਾਵਾਂ ਭਰਜਾਈਆਂ ਨਾਲ ਹੀ ਭੈਣ ਭਰਾ ਵੱਡੇ ਹੁੰਦੇ ਆ, ਵੀ ਮੈਂ ਇਹੋ ਜਿਹੀ ਗੱਲ ਨਹੀਂ ਸੋਚਦੀ, ਚੱਲ ਕੋਈ ਗੱਲ ਨਹੀਂ, ਭਰਜਾਈ ਦਾ ਜਿਹੋ ਜਿਹਾ ਸੁਭਾਅ ਹੈਗਾ। ਚਲੋ ਉਹ ਇਸ ਤਰ੍ਹਾਂ ਕਰਦੇ ਕਰਦੇ ਸਾਰੇ ਕੰਮ ਨਿਬੇੜ ਲੈਂਦੀ ਆ, ਰੋਟੀ ਖਾ ਲੈਂਦੇ ਆ, ਭਾਂਡੇ ਵੀ ਮਾਂਜ ਦਿੰਦੇ ਆ ਤੇ ਉਹ ਆਪਦੇ ਪਿਓ ਨੂੰ ਵੀ ਰੋਟੀ ਖਵਾ ਲੈਂਦੀ ਆ। ਤਾਂ ਉਹਦਾ ਪਿਓ ਕਹਿੰਦਾ, ਧੀਏ ਤੇਰੇ ਭਰਾ ਭਰਜਾਈ ਸ਼ਾਇਦ ਹੀ ਆਉਣ, ਤੂੰ ਐਂ ਤਾਂ ਕਹੀਂ ਨਾ ਖਬਣੀ ਮੈਂ ਤੈਨੂੰ ਇੱਥੋਂ ਭੇਜਦਾ। ਪਰ ਜਿਹੜੇ ਹਿਸਾਬ ਨਾਲ ਉਹ ਬੋਲੀ ਜਾਂਦੀ ਸੀ ਤੇ ਗਈ ਸੀ, ਉਹ ਜਾਣ ਬੁੱਝ ਕੇ ਗਈ ਸੀ। ਤੇ ਚਲੋ ਪ੍ਰੀਤ ਇੱਕ ਵਾਰ ਫੇਰ ਆਪਣੇ ਭਰਾ ਦਾ ਫੋਨ ਲਾਉਂਦੀ ਆ ਤੇ ਉਹਦੇ ਭਰਾ ਦਾ ਫੋਨ ਲੱਗ ਤਾਂ ਜਾਂਦਾ, ਪਰ ਉਹ ਚੱਕਦਾ ਨਹੀਂ। ਜਦੋਂ ਸ਼ਾਮ ਦੇ ਪੰਜ ਵੱਜ ਜਾਂਦੇ ਆ ਤਾਂ ਪ੍ਰੀਤ ਦੇ ਘਰ ਵਾਲਾ ਕਹਿੰਦਾ, ਪ੍ਰੀਤ ਹੁਣ ਤਾਂ ਆਪਾਂ ਨੂੰ ਜਾਣਾ ਪੈਣਾ, ਕਿਉਂਕਿ ਦੀਦੀ ਹੋਰੀਆਂ ਨੇ ਵੀ ਆਉਣਾ, ਫਿਰ ਤੈਨੂੰ ਇਕੱਲੀ ਨੂੰ ਔਖਾ ਹੋ ਜਾਊਗਾ, ਆਪਾਂ ਕੁਛ ਖਾਣ ਪੀਣ ਨੂੰ ਲੈ ਜਾਂਗੇ ਤੇ ਹਨਾ ਰੋਟੀ ਪਾਣੀ ਵੀ ਤਿਆਰ ਕਰਨਾ, ਵੀ ਜੇ ਘਰੇ ਸਬਜ਼ੀ ਵਗੈਰਾ ਹੁੰਦੀ ਤਾਂ ਚੱਲ ਆਪਣੇ ਜਾਂਦਿਆਂ ਨੂੰ ਕੁਛ ਮੰਮੀ ਕਰ ਲੈਂਦੀ ਕੰਮ, ਵੀ ਭੈਣਾਂ ਹੋਰੀਆਂ ਨੇ ਆਉਣਾ, ਫਿਰ ਆਪਾਂ ਰੱਖੜੀ ਵੀ ਸੈਲੀਬ੍ਰੇਟ ਕਰਨੀ ਆ। ਤਾਂ ਪ੍ਰੀਤ ਕਹਿੰਦੀ ਕਿ ਤੁਸੀਂ ਪਲੀਜ਼ ਤੀਹ ਕੁ ਮਿੰਟ ਹੋਰ ਰੁਕ ਜਾਓ, ਅੱਧਾ ਘੰਟਾ ਆਪਾਂ ਵੇਟ ਕਰਦੇ ਹਾਂ। ਚਲੋ ਕਹਿੰਦਾ ਠੀਕ ਹੈ। ਸਾਢੇ ਪੰਜ ਵਜੇ ਤੱਕ ਉਹ ਆਪਣੇ ਭਰਾ ਭਰਜਾਈ ਦਾ ਇੰਤਜ਼ਾਰ ਕਰਦੀ ਆ, ਪਰ ਉਹ ਆਉਂਦੇ ਨਹੀਂ ਹੈਗੇ। ਫਿਰ ਪ੍ਰੀਤ ਭਰੀਆਂ ਅੱਖਾਂ ਨਾਲ ਮਠਿਆਈ ਦਾ ਡੱਬਾ ਤੇ ਰੱਖੜੀ ਆ ਉੱਥੇ ਰੱਖ ਕੇ ਵਾਪਸ ਆ ਜਾਂਦੀ ਆ। ਤੇ ਜਦੋਂ ਉਹ ਆਉਂਦੀ ਆ ਘਰ, ਘਰ ਆਉਂਦੀ ਨੂੰ ਉਹਦੀਆਂ ਨਣਦਾਂ ਆਈਆਂ ਹੁੰਦੀਆਂ ਤੇ ਉਹਦੀਆਂ ਨਣਦਾਂ ਨੇ ਸਾਰਾ ਰੋਟੀ ਪਾਣੀ ਜਿਹੜਾ ਤਿਆਰ ਕਰ ਰੱਖਿਆ ਹੁੰਦਾ ਤੇ ਕਹਿੰਦੀ ਕਿ ਉਹ ਕਹਿੰਦੀਆਂ ਕਿ ਸਾਡੀ ਲਾਡਲੀ ਭਰਜਾਈ ਆਪਦੇ ਭਰਾ ਦੇ ਰੱਖੜੀ ਬੰਨਣ ਗਈ ਸੀ, ਸਾਨੂੰ ਇਹ ਸੀ ਵੀ ਉਹਨੂੰ ਆ ਕੇ ਕੰਮ ਨਾ ਕਰਨਾ ਪਵੇ ਤੇ ਆਪਾਂ ਹੁਣ ਆਪਾਂ ਵਧੀਆ ਰੱਖੜੀ ਬੰਨਾਂਗੇ, ਫਿਰ ਉਸ ਤੋਂ ਬਾਅਦ ਰੋਟੀ ਖਾ ਕੇ ਗੱਲਾਂ ਬਾਤਾਂ ਕਰਾਂਗੇ। ਪ੍ਰੀਤ ਦੀਆਂ ਅੱਖਾਂ ਭਰ ਜਾਂਦੀਆਂ ਆਪਣੀਆਂ ਨਣਦਾਂ ਦਾ ਆਪਣੇ ਪ੍ਰਤੀ ਪਿਆਰ ਵੇਖ ਕੇ। ਚਲੋ ਉਸ ਤੋਂ ਬਾਅਦ ਉਹ ਸ਼ਾਮ ਤੱਕ ਵੇਟ ਕਰਦੀ ਆ ਵੀ ਮੇਰਾ ਭਰਾ ਮੈਨੂੰ ਬੈਕ ਕਾਲ ਕਰੂਗਾ, ਪਰ ਉਹਦੇ ਭਰਾ ਦਾ ਕੋਈ ਫੋਨ ਨਹੀਂ ਆਉਂਦਾ। ਉਸ ਤੋਂ ਬਾਅਦ ਇੱਕ ਸਾਲ ਹੋ ਗਿਆ ਅੱਜ ਦੇ ਸਮੇਂ ਨੂੰ। ਪ੍ਰੀਤ ਆਪਣੀ ਚਾਚੀ ਨੂੰ ਦੱਸਦੀ ਹੈ ਕਿ ਚਾਚੀ ਉਸ ਤੋਂ ਬਾਅਦ ਮੈਂ ਆਪਣੇ ਭਰਾ ਨੂੰ ਕਦੇ ਫੋਨ ਨਹੀਂ ਕੀਤਾ ਤੇ ਇਸ ਕਰਕੇ ਮੈਂ ਰੱਖੜੀ ਬੰਨਣ ਵੀ ਨਹੀਂ ਜਾਂਦੀ।
ਤਾਂ ਚਾਚੀ ਕਹਿੰਦੀ ਵੀ ਦੇਖ ਧੀਏ, ਮੈਂ ਕੋਈ ਬਹੁਤੀ ਸਿਆਣੀ ਤਾਂ ਹੈ ਨਹੀਂ, ਪਰ ਮੇਰੀ ਇੱਕ ਗੱਲ ਸੁਣ, ਭੈਣ ਭਰਾਵਾਂ ਦੇ ਰਿਸ਼ਤੇ ਹੁੰਦੇ ਆ ਨਾ ਜਿਹੜੇ, ਟੁੱਟਦੇ ਟੁੱਟ ਜਾਂਦੇ ਆ ਤੇ ਜੁੜਦੇ ਜੁੜ ਜਾਂਦੇ ਆ। ਇਹ ਉਹ ਰਿਸ਼ਤੇ ਹੁੰਦੇ ਆ ਜਿਨ੍ਹਾਂ ਬਿਨਾਂ ਅਸੀਂ ਸਾਰ ਵੀ ਨਹੀਂ ਸਕਦੇ। ਵੈਸੇ ਤਾਂ ਦੁਨੀਆ ਤੇ ਹਰ ਇੱਕ ਰਿਸ਼ਤੇ ਬਿਨਾਂ ਸਰ ਜਾਂਦਾ, ਪਰ ਸਮਾਜ ਦੇ ਵਿੱਚ ਜਿਹੜੇ ਰਿਸ਼ਤਿਆਂ 'ਚ ਅਸੀਂ ਬੱਝੇ ਹੁੰਦੇ ਆ, ਇਹਨਾਂ ਦੀ ਸਾਡੇ ਜੀਵਨ ਦੇ ਵਿੱਚ ਅਹਿਮੀਅਤ ਹੁੰਦੀ ਆ, ਸਾਨੂੰ ਇਹ ਰਿਸ਼ਤੇ ਤੋੜਨੇ ਨਹੀਂ ਚਾਹੀਦੇ। ਤੇਰੇ ਭਰਾ ਦੀ ਖਬਰਾਂ ਕਿੱਡੀ ਕੁ ਮਜਬੂਰੀ ਹੋਊ, ਬਗਾਨੀਆਂ ਧੀਆਂ ਕਈ ਵਾਰੀ ਮਗਰ ਲਾ ਲੈਂਦੀਆਂ ਨੇ। ਵੈਸੇ ਤਾਂ ਤੇਰੀ ਭਰਜਾਈ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸੀ, ਉਹਨੂੰ ਆ ਕੇ ਫੋਨ ਕਰਨਾ ਚਾਹੀਦਾ ਸੀ। ਹੋ ਸਕਦਾ ਤੇਰਾ ਭਰਾ ਬੇਸ਼ਰਮੀ ਮੰਨ ਗਿਆ ਹੋਵੇ, ਇਸ ਕਰਕੇ ਨਾ ਉਹਨੇ ਤੈਨੂੰ ਫੋਨ ਕੀਤਾ ਹੋਵੇ। ਤੂੰ ਕਦੇ ਫੋਨ ਨਹੀਂ ਕੀਤਾ? ਪ੍ਰੀਤ ਕਹਿੰਦੀ ਵੀ ਨਾ, ਮੈਂ ਤਾਂ ਕਦੇ ਫੋਨ ਨਹੀਂ ਕੀਤਾ, ਨਾ ਮੈਂ ਗਈ ਹਾਂ। ਉਹ ਕਹਿੰਦੀ ਕਮਲੀਏ, ਤੇਰਾ ਪਿਓ ਤੇਰਾ ਰਾਹ ਉਡੀਕਦਾ ਹੋਊਗਾ, ਤੇਰੇ ਪਿਓ ਨੂੰ ਤਾਂ ਤੇਰੀ ਉਡੀਕ ਆ, ਤੂੰ ਕਿਉਂ ਨਹੀਂ ਗਈ? ਜੇ ਤੇਰੇ ਭਰਾ ਭਰਜਾਈ ਨਹੀਂ ਬੁਲਾਉਂਦੇ ਨਾ ਬੁਲਾਉਣ, ਤੈਨੂੰ ਤਾਂ ਜਾਣਾ ਚਾਹੀਦਾ ਸੀ, ਨਾਲੇ ਸਗੋਂ ਤੈਨੂੰ ਜਾ ਕੇ ਪਤਾ ਲੱਗਦਾ। ਉਹ ਕਹਿੰਦੀ ਚੱਲ ਤੂੰ ਫਿਰ ਐਂ ਕਰ, ਤੇਰੀਆਂ ਨਣਦਾਂ ਨੇ ਕਦੋਂ ਆਉਣਾ? ਕਹਿੰਦੀ ਵੀ ਉਹ ਤਾਂ ਸ਼ਾਮ ਤੱਕ ਆਉਣਗੀਆਂ, ਵੀ ਉਹ ਤਾਂ ਹਰ ਵਾਰੀ ਸ਼ਾਮ ਨੂੰ ਹੀ ਆਉਂਦੀਆਂ ਹੁੰਦੀਆਂ। ਕਹਿੰਦੀ ਫਿਰ ਤੂੰ ਮੇਰੇ ਆਖੇ ਲੱਗ ਧੀਏ, ਤੇ ਕਹਿੰਦੀ ਤੂੰ ਜਾ ਰੱਖੜੀ ਬੰਨਣ, ਕਹਿੰਦੀ ਨਹੀਂ ਤਾਂ ਮੇਰੇ ਵਾਂਗੂ ਪਛਤਾਏਂਗੀ। ਤਾਂ ਪ੍ਰੀਤ ਕਹਿੰਦੀ ਵੀ ਤੁਸੀਂ ਆਪਣੇ ਵਾਂਗੂ ਕਿਉਂ ਕਹਿੰਦੇ ਹੋ ਪਛਤਾਉਣ, ਵੀ ਤੁਹਾਡੇ ਨਾਲ ਕੀ ਹੋਇਆ ਵੀ ਤੁਸੀਂ ਵੀ ਨਹੀਂ ਜਾਂਦੇ? ਤਾਂ ਉਹਦੀ ਚਾਚੀ ਦੱਸਦੀ ਆ ਕਿ ਪੁੱਤ ਮੈਂ ਵੀ ਰੱਖੜੀ ਬੰਨਣ ਨਹੀਂ ਜਾਂਦੀ। ਕਹਿੰਦੀ ਮੇਰੇ ਮਾਂ ਪਿਓ ਦੀ ਨਾ ਮੌਤ ਹੋ ਗਈ ਸੀ ਅਚਾਨਕ ਐਕਸੀਡੈਂਟ ਦੇ ਵਿੱਚ, ਤੇ ਜਿਹੜੀ ਜ਼ਮੀਨ ਸੀ ਉਹ ਮੇਰੇ ਪਿਓ ਦੇ ਨਾਂ ਸੀ। ਮੇਰੇ ਪਿਓ ਦੀ ਜ਼ਮੀਨ ਸਾਡੇ ਦੋਨਾਂ ਭੈਣ ਭਰਾਵਾਂ ਦੇ ਨਾਂ ਚੜ੍ਹ ਗਈ। ਕਹਿੰਦੀ ਇੱਥੇ ਤੇਰੇ ਚਾਚੇ ਦੇ ਸਿਰ ਸੀ ਕਰਜ਼ਾ ਬਹੁਤ। ਜਦੋਂ ਤੇਰੇ ਚਾਚੇ ਨੂੰ ਪਤਾ ਲੱਗਿਆ ਵੀ ਮੇਰੇ ਭਰਾ ਦੀ ਜ਼ਮੀਨ ਮੇਰੇ ਨਾਂ ਚੜ੍ਹ ਗਈ, ਤਾਂ ਉਹਨੇ ਮੈਨੂੰ ਦਬਾਅ ਪਾਉਣਾ ਸ਼ੁਰੂ ਕਰਤਾ ਵੀ ਤੂੰ ਜ਼ਮੀਨ ਵੇਚ। ਕਹਿੰਦੀ ਮੈਂ ਕਿਹਾ ਵੀ ਮੈਂ ਆਪਣੇ ਭਰਾ ਨਾਲ ਟੁੱਟਣਾ ਨਹੀਂ ਚਾਹੁੰਦੀ, ਉਹਦਾ ਹਿੱਸਾ ਗਾ, ਮੈਂ ਤਾਂ ਉਹਦੇ ਨਾਂ ਕਰਾਉਂਗੀ। ਤੇ ਕਹਿੰਦੀ ਮੇਰੇ ਭਰਾ ਨੇ ਮੈਨੂੰ ਕਈ ਵਾਰ ਕਿਹਾ ਵੀ ਭੈਣੇ ਆ ਕੇ ਜ਼ਮੀਨ ਦਾ ਅੰਗੂਠਾ ਲਾ ਜਾ। ਕਹਿੰਦੀ ਜਦੋਂ ਵੀ ਮੈਂ ਜਾਂਦੀ ਤੇਰਾ ਚਾਚਾ ਮੇਰੇ ਨਾਲ ਕਲੇਸ਼ ਕਰ ਲੈਂਦਾ। ਇੱਕ ਦਿਨ ਕਹਿੰਦੀ ਮੈਂ ਬਿਨਾਂ ਦੱਸੇ ਚੁੱਪ ਕਰਕੇ ਜ਼ਮੀਨ ਮੇਰੇ ਭਰਾ ਦੇ ਨਾਂ ਕਰਾਉਣ ਚਲੀ ਗਈ। ਹਜੇ ਕਹਿੰਦੀ ਮੈਂ ਜਾ ਕੇ ਖੜੀ ਹੋਈ ਸੀ ਤੇ ਮੈਨੂੰ ਮਗਰ ਚੰਦਰਾ ਸੁਨੇਹਾ ਮਿਲ ਗਿਆ ਵੀ ਤੇਰੇ ਚਾਚੇ ਨੇ ਸਪਰੇਅ ਪੀ ਕੇ ਆਪਣੀ ਜਾਨ ਦੇਤੀ। ਕਿਉਂਕਿ ਮੈਨੂੰ ਤੇਰਾ ਚਾਚਾ ਹਮੇਸ਼ਾ ਇਹੀ ਕਹਿੰਦਾ ਹੁੰਦਾ ਸੀ ਵੀ ਜੇ ਤੂੰ ਜ਼ਮੀਨ ਨਹੀਂ ਵੇਚਦੀ, ਵੇਚ ਕੇ ਆਪਣੇ ਘਰ ਦਾ ਕਰਜ਼ਾ ਨਹੀਂ ਲਾਹੁੰਦੀ, ਤਾਂ ਮੈਂ ਸਪਰੇਅ ਪੀ ਕੇ ਮਰ ਜਾਣਾ। ਕਹਿੰਦੀ ਔਖਾ ਤਾਂ ਉਹ ਆਪਦੇ ਕਰਜ਼ੇ ਤੋਂ ਸੀ ਤੇ ਮੇਰੇ ਮਤਲਬ ਜਾਂਦਾ ਜਾਂਦਾ ਬੋਝ ਪਾ ਗਿਆ ਵੀ ਨਾਲੇ ਤਾਂ ਮੈਂ ਰੰਡੀ ਹੋਈ ਤੇ ਨਾਲੇ ਮੈਨੂੰ ਇਸ ਗੱਲ ਦਾ ਅਫਸੋਸ ਰਿਹਾ ਵੀ ਮੈਂ ਆਪਣਾ ਘਰ ਆਪਣੇ ਹੱਥੀਂ ਪੱਟ ਲਿਆ। ਕਹਿੰਦੀ ਜਦੋਂ ਮੈਂ ਉੱਥੇ ਜਾ ਕੇ ਖੜੀ ਤੇ ਉਹਨੂੰ ਕਹਿੰਦੀ ਪਤਾ ਲੱਗ ਗਿਆ ਵੀ ਗਈ ਆ ਜ਼ਮੀਨ ਨਾਂ ਕਰਾਉਣ, ਤੇ ਮਗਰੋਂ ਸੱਚੀ ਸਪਰੇਅ ਪੀ ਗਿਆ। ਪੀਤੀ ਤਾਂ ਕਹਿੰਦੀ ਉਹਨੇ ਡਰਾਉਣ ਦੇ ਮਾਰੇ ਨੇ ਥੋੜ੍ਹੀ ਹੋਈ ਸੀ, ਪਰ ਉਹਦੀ ਜਾਨ ਨਹੀਂ ਬਚ ਸਕੀ। ਜਦੋਂ ਕਹਿੰਦੀ ਮੈਂ ਆਈ ਦੇਖਿਆ ਮੇਰੇ ਘਰ ਦਾ ਬੁਰਾ ਹਾਲ ਹੋ ਗਿਆ, ਸੱਥਰ ਵਿਸ ਗਿਆ। ਕਹਿੰਦੀ ਉਸ ਤੋਂ ਬਾਅਦ ਭੋਗ ਪਿਆ, ਸਾਰੀਆਂ ਰਸਮਾਂ ਹੋਈਆਂ ਤੇ ਕਹਿੰਦੀ ਮੇਰਾ ਪੁੱਤ ਧਮਕੀਆਂ ਦੇਣ ਲੱਗ ਗਿਆ ਵੀ ਮਾਂ, ਮੈਨੂੰ ਪੈਸੇ ਚਾਹੀਦੇ ਆ ਬੁਲਟ ਲਈ, ਮੈਂ ਕਾਰ ਲੈਣੀ ਆ। ਮੈਂ ਕਿਹਾ ਵੀ ਕਰਜ਼ਾ ਤਾਂ ਤੇਰੇ ਪਿਓ ਵਾਲਾ ਨਹੀਂ ਲਿਆ, ਮੈਂ ਤੈਨੂੰ ਕਾਰ ਕਿੱਥੋਂ ਲੈ ਕੇ ਦੇਵਾਂ? ਤੇ ਕਹਿੰਦੀ ਇਹ ਕਹਿੰਦਾ ਮਾਮੇ ਵਾਲੀ ਜ਼ਮੀਨ ਬਥੇਰੀ ਮਹਿੰਗੀ ਆ, ਉਹ ਵੇਚ ਦੇ, ਨਾਲੇ ਕਰਜ਼ਾ ਲਾਹ ਦੇ। ਆਪਦੇ ਪਿਓ ਵਾਲੀ ਬੋਲੀ ਕਹਿੰਦੀ ਇਹ ਬੋਲਣ ਲੱਗ ਗਿਆ। ਜਦੋਂ ਕਹਿੰਦੀ ਮੈਂ ਜਵਾਬ ਦੇਤਾ ਤੇ ਮੈਨੂੰ ਕਹਿੰਦਾ ਵੀ ਜਿਵੇਂ ਮੇਰਾ ਪਿਓ ਸਪਰੇਅ ਪੀ ਕੇ ਮਰਿਆ ਨਾ, ਐਂ ਮਰੂੰਗਾ, ਵੱਜਦੀ ਰਹੀਂ ਕੱਲੀ ਕੰਧਾਂ 'ਚ ਵੱਜਦੀ, ਵਰਤ ਲਈ ਕਿਹਦੇ ਨਾਲ ਵਰਤੇਂਗੀ, ਲੈ ਜੀਂ ਜ਼ਮੀਨ ਹਿੱਕ ਤੇ ਧਰ ਕੇ। ਕਹਿੰਦੀ ਫਿਰ ਮੈਂ ਦਿਲ ਤੇ ਪੱਥਰ ਰੱਖ ਕੇ ਆਪਦੇ ਭਰਾ ਦੇ ਹਿੱਸੇ ਦੀ ਜ਼ਮੀਨ ਕਹਿੰਦੀ ਵੇਚ ਕੇ ਕਰਜ਼ਾ ਲਾਤਾ ਤੇ ਉਹਨੂੰ ਪੈਸੇ ਦੇਤੇ। ਉਸ ਤੋਂ ਬਾਅਦ ਕਹਿੰਦੀ ਇਹ ਇੰਨਾ ਵਿਗੜਿਆ, ਸਾਰਾ ਦਿਨ ਨਸ਼ਿਆਂ ਦੇ ਵਿੱਚ ਚੂਰ ਹੋ ਕੇ ਆ ਪਿਆ ਰਹਿੰਦਾ, ਮੇਰਾ ਘਰ ਪੱਟਿਆ ਗਿਆ। ਕਹਿੰਦੀ ਹੁਣ ਮੈਂ ਪਛਤਾਉਣੀ ਆ ਵੀ ਮੈਂ ਜ਼ਮੀਨ ਆ ਜਿਹੜੀ ਨਾ ਵੇਚਦੀ, ਮੈਂ ਆਪਣੇ ਭਰਾ ਦੇ ਨਾਂ ਕਰਾ ਦਿੰਦੀ, ਆਪਦੇ ਭਰਾ ਨਾਲੋਂ ਤਾਂ ਨਾ ਟੁੱਟਦੀ। ਉਸ ਤੋਂ ਬਾਅਦ ਕਹਿੰਦੀ ਮੈਂ ਆਪਣੇ ਭਰਾ ਦੇ ਕੀ ਮੱਥੇ ਲੱਗਾ, ਜ਼ਮੀਨ ਨੇ ਕਹਿੰਦੀ ਚੰਦਰੀ ਨੇ ਵੈਰ ਪਵਾਤਾ, ਇਹਨੇ ਤਾਂ ਕਹਿੰਦੀ ਮਰਨਾ ਹੀ ਸੀ, ਸਪਰੇਅ ਪੀ ਕੇ ਨਾ ਮਰਦਾ, ਨਸ਼ਿਆਂ ਨਾਲ ਹੁਣ ਮਰ ਜੂ। ਕਹਿੰਦੀ ਦਿਨ ਰਾਤ ਇਹਨੂੰ ਕੋਈ ਸੁਰਤ ਨਹੀਂ ਰਹਿੰਦੀ ਵੀ ਮੇਰੀ ਕੀ ਜ਼ਿੰਮੇਵਾਰੀ ਆ। ਕਹਿੰਦੀ ਹੁਣ ਮੈਂ ਵੇਲੇ ਨੂੰ ਪਛਤਾਉਣੀ ਆ ਵੀ ਜੇ ਉਦਣ ਮਰਦਾ ਸੀ ਮਰ ਜਾਣ ਦਿੰਦੀ, ਵੀ ਹੁਣ ਮੈਂ ਤੜਫਦੀ ਇਹਨੂੰ ਵੇਖ ਕੇ, ਨਾਲੇ ਮੈਂ ਆਪਣੇ ਭਰਾ ਭਰਜਾਈ ਨਾਲੋਂ ਟੁੱਟੀ। ਤਾਂ ਪ੍ਰੀਤ ਆਪਣੀ ਚਾਚੀ ਨੂੰ ਕਹਿੰਦੀ ਆ ਕਿ ਚਾਚੀ, ਵਾਅਦਾ ਕਰ ਤੂੰ ਮੇਰੇ ਨਾਲ, ਜੇ ਤੂੰ ਮੈਨੂੰ ਕਹਿਣੀ ਆ ਕਿ ਰੱਖੜੀ ਲੈ ਕੇ ਜਾ ਤਾਂ ਤੂੰ ਵੀ ਆਪਣੇ ਭਰਾ ਵਾਸਤੇ ਰੱਖੜੀ ਲੈ ਕੇ ਜਾ। ਜੇ ਤੈਨੂੰ ਮੈਨੂੰ ਭਰਾ ਦੀ ਲੋੜ ਆ ਤੇ ਭਰਾ ਦੀ ਲੋੜ ਤੈਨੂੰ ਵੀ ਆ, ਤੂੰ ਜਾ ਕੇ ਆਪਣੇ ਭਰਾ ਨੂੰ ਸਾਰੀ ਮਜਬੂਰੀ ਦੱਸੀਂ। ਤਾਂ ਚਾਚੀ ਕਹਿੰਦੀ ਚੱਲ ਠੀਕ ਹੈ ਧੀਏ, ਮੇਰੇ ਪੇਕਿਆਂ ਦਾ ਪਿੰਡ ਤੇਰੇ ਪੇਕਿਆਂ ਦੇ ਰਾਹ 'ਚ ਹੀ ਆਉਂਦਾ, ਜਦੋਂ ਤੁਸੀਂ ਦੋਨੇ ਜਾਓਗੇ ਤਾਂ ਮੈਨੂੰ ਵੀ ਲੈ ਜਿਓ। ਚਲ ਪ੍ਰੀਤ ਘਰੇ ਜਾਂਦੀ ਹੈ ਤੇ ਜਾ ਕੇ ਆਪਣੇ ਘਰ ਵਾਲੇ ਨੂੰ ਚਾਚੀ ਦੀ ਸਾਰੀ ਗੱਲ ਦੱਸਦੀ ਆ। ਤੇ ਪ੍ਰੀਤ ਦੀ ਸੱਸ ਆ ਜਿਹੜੀ, ਉਹਦੀ ਮੌਤ ਹੋ ਚੁੱਕੀ ਹੁੰਦੀ ਆ। ਜੇ ਉਹਦੀ ਸੱਸ ਹੁੰਦੀ ਤਾਂ ਸ਼ਾਇਦ ਉਹ ਉਹਨੂੰ ਕਹਿ ਦਿੰਦੀ। ਤੇ ਪ੍ਰੀਤ ਦੇ ਘਰ ਵਾਲਾ ਬਹੁਤ ਨਰਮ ਸੁਭਾਅ ਦਾ ਹੁੰਦਾ, ਉਹ ਕਹਿੰਦਾ ਵੀ ਚੱਲ ਜੇ ਚਾਚੀ ਨੇ ਗੱਲ ਕਹੀ ਆ, ਸਿਆਣੀਆਂ ਔਰਤਾਂ ਤਜਰਬੇ ਚੋਂ ਗੱਲ ਕਹਿੰਦੀਆਂ, ਵੀ ਚੱਲ ਮੈਂ ਤਾਂ ਨਹੀਂ ਚਾਹੁੰਦਾ ਕਿ ਹਨਾ ਤੂੰ ਆਪਣੇ ਭਰਾ ਨਾਲੋਂ ਟੁੱਟੇ, ਵੀ ਚੱਲ ਮੈਂ ਤਾਂ ਲੈ ਚੱਲਦਾ। ਚਲੋ ਭਾਈ ਪ੍ਰੀਤ ਤਿਆਰ ਹੁੰਦੀ ਆ ਤੇ ਉਹ ਚਾਚੀ ਨੂੰ ਕਹਿ ਦਿੰਦੀ ਆ, ਚਾਚੀ ਤਿਆਰ ਹੋ ਜਾ। ਚਾਚੀ ਨੂੰ ਗੱਡੀ 'ਚ ਬਿਠਾ ਲੈਂਦੇ ਆ। ਪ੍ਰੀਤ ਦੇ ਪੇਕਿਆਂ ਤੋਂ ਇੱਕ ਪਿੰਡ ਪਿੱਛੇ ਹੀ ਚਾਚੀ ਦਾ ਪਿੰਡ ਹੁੰਦਾ, ਉਹ ਚਾਚੀ ਨੂੰ ਪਿੰਡ ਉਤਾਰਦੇ ਆ ਤੇ ਉਹਦੀ ਚਾਚੀ ਕਹਿੰਦੀ ਵੀ ਤੁਸੀਂ ਮੇਰੇ ਨਾਲ ਹੀ ਆ ਜਾਓ, ਵੀ ਮੈਨੂੰ ਨਹੀਂ ਪਤਾ ਮੇਰੇ ਭਰਾ ਭਰਜਾਈ ਮੈਨੂੰ ਬੁਲਾਉਣਗੇ ਕਿ ਨਾ। ਚੱਲ ਭਾਈ ਪ੍ਰੀਤ ਆਪਣੀ ਚਾਚੀ ਸੱਸ ਨਾਲ ਹਨਾ ਜਾਂਦੀ ਆ ਉਹਦੇ ਪੇਕਿਆਂ ਦੇ ਘਰ। ਜਦੋਂ ਉਹਦੀ ਚਾਚੀ ਆਪਣੇ ਘਰ ਦਾ ਬੂਹਾ ਖੋਲ੍ਹਦੀ ਆ ਤੇ ਉਹ ਵੇਖਦੀ ਆ ਕਿ ਉਹਦੇ ਭਰਾ ਦਾ ਘਰ ਜਿਹਦੇ ਵਿੱਚ ਕਦੇ ਰੌਣਕਾਂ ਲੱਗੀਆਂ ਹੁੰਦੀਆਂ ਸੀ, ਅੱਜ ਉਜਾੜ ਵਾਂਗੂ ਪਿਆ, ਥਾਂ ਥਾਂ ਤੇ ਘਾਹ ਉੱਗਿਆ ਹੋਇਆ ਤੇ ਅੱਗੇ ਸਵਾਤ ਜਿਹਦੇ ਵਿੱਚ ਇੱਕ ਮਾੜੀ ਜਿਹੀ ਹਾਲਤ ਵਿੱਚ ਚਾਚੀ ਦੇ ਭਰਾ ਭਰਜਾਈ ਪਏ ਹੁੰਦੇ ਆ। ਆਪਣੇ ਭਰਾ ਭਰਜਾਈ ਨੂੰ ਇਸ ਹਾਲਤ ਦੇ ਵਿੱਚ ਵੇਖ ਕੇ ਚਾਚੀ ਜਿਹੜੀ ਉਹ ਰੋਣ ਲੱਗ ਜਾਂਦੀ ਆ ਤੇ ਉਹ ਆਪਣੇ ਭਰਾ ਭਰਜਾਈ ਨੂੰ ਮਿਲਦੀ ਆ ਤੇ ਕਹਿੰਦੀ ਆ ਕਿ ਕੀ ਹਾਲ ਆ ਤੁਹਾਡਾ? ਤਾਂ ਚਾਚੀ ਦੀ ਭਰਜਾਈ ਆ ਉਹਦੀ ਆਵਾਜ਼ ਪਛਾਣ ਕੇ ਕਹਿ ਦਿੰਦੀ ਆ, ਸੀਤੋ ਤੂੰ ਅੱਜ ਤੈਨੂੰ ਕਿਵੇਂ ਯਾਦ ਆ ਗਈ ਸਾਡੀ? ਤਾਂ ਸੀਤੋ ਤੋਂ ਬੋਲਿਆ ਨਹੀਂ ਜਾਂਦਾ ਤੇ ਉਹ ਰੋਣ ਲੱਗ ਜਾਂਦੀ ਆ। ਪ੍ਰੀਤ ਇਹ ਵੇਖ ਕੇ ਹਨਾ ਚਾਚੀ ਨੂੰ ਚੁੱਪ ਕਰਾਉਂਦੀ ਆ ਤੇ ਸੀਤੋ ਆਪਣੇ ਭਰਾ ਭਰਜਾਈ ਨੂੰ ਪੁੱਛਦੀ ਆ ਕਿ ਤੁਹਾਡੀ ਇਹ ਹਾਲਤ ਕਿਵੇਂ?
ਤਾਂ ਉਹਦਾ ਭਰਾ ਦੱਸਦਾ ਕਿ ਤੂੰ ਤਾਂ ਹਨਾ ਜ਼ਮੀਨ ਵੇਚਤੀ ਸਾਡੇ ਹਿੱਸੇ ਦੀ, ਮੇਰੇ ਹਿੱਸੇ ਦੀ। ਵੈਸੇ ਤਾਂ ਮੈਨੂੰ ਕੋਈ ਗੁੱਸਾ ਨਹੀਂ, ਕਿਉਂਕਿ ਜਿੰਨਾ ਹੱਕਦਾਰ ਮੈਂ ਸੀ ਉਸ ਜ਼ਮੀਨ ਦਾ ਤੂੰ ਵੀ ਸੀ, ਕਿਉਂਕਿ ਮੈਂ ਕੋਈ ਇਕੱਲਾ ਭਰਾ ਨਹੀਂ ਸੀ, ਤੂੰ ਵੀ ਮੇਰੀ ਭੈਣ ਹੀ ਸੀ। ਕਾਨੂੰਨੀ ਤੌਰ ਤੇ ਤਾਂ ਤੇਰਾ ਹਿੱਸਾ ਬਣਦਾ ਸੀ, ਪਰ ਉਸ ਤੋਂ ਬਾਅਦ ਤੂੰ ਸਾਡੇ ਆਉਣਾ ਜਾਣਾ ਵੀ ਛੱਡਤਾ ਤੇ ਤੇਰੇ ਭਤੀਜੇ ਨੇ ਵੀ ਮਾੜੇ ਕੰਮਾਂ 'ਚ ਪੈ ਕੇ ਜ਼ਮੀਨ ਆ ਜਿਹੜੀ ਵੇਚ ਦਿੱਤੀ, ਨਸ਼ਿਆਂ 'ਚ ਪੈ ਗਿਆ, ਦਿਨ ਰਾਤ ਘਰੇ ਨਹੀਂ ਵੜਦਾ, ਤੂੰ ਤਾਂ ਕਦੇ ਮੇਰੀ ਬਾਤ ਹੀ ਨਹੀਂ ਪੁੱਛੀ। ਤਾਂ ਸੀਤੋ ਆ ਜਿਹੜੀ ਆਪਣੇ ਭਰਾ ਦੇ ਗਲ ਲੱਗ ਕੇ ਰੋਂਦੀ ਆ ਕਿ ਜਿਵੇਂ ਮੇਰਾ ਘਰ ਪੱਟਿਆ ਗਿਆ, ਤੇਰਾ ਵੀ ਉਵੇਂ ਪੱਟਿਆ ਗਿਆ। ਉਹ ਕਹਿੰਦੀ ਆ ਕਿ ਚੰਦਰੀ ਜ਼ਮੀਨ ਨੇ ਮੇਰੇ ਤੋਂ ਮੇਰੇ ਘਰ ਵਾਲਾ ਖੋਹਿਆ, ਫਿਰ ਜਿਹੜਾ ਪੁੱਤ ਆ ਨਾ ਹੋਇਆਂ ਵਰਗਾ, ਉਹ ਵੀ ਨਸ਼ਿਆਂ 'ਚ ਡੁੱਬਿਆ ਰਹਿੰਦਾ, ਵੀ ਮੈਂ ਤਾਂ ਪਛਤਾਉਣੀ ਆ, ਮੈਂ ਕਿਉਂ ਜ਼ਮੀਨ ਵੇਚ ਕੇ ਉਹਨੂੰ ਪੈਸੇ ਦਿੱਤੇ। ਚਲ ਦੋਨੇ ਭੈਣ ਭਰਾ ਦੁੱਖ ਸੁੱਖ ਕਰਦੇ ਆ। ਪ੍ਰੀਤ ਜਿਹੜੀ ਉਹ ਆਪਣੀ ਚਾਚੀ ਤੇ ਉਹਦੇ ਭਰਾ ਦੀ ਹਾਲਤ ਵੇਖ ਕੇ ਰੋਣ ਲੱਗ ਜਾਂਦੀ ਆ ਤੇ ਸੀਤੋ ਚਾਚੀ ਦਾ ਭਰਾ ਦੱਸਦਾ ਵੀ ਹੁਣ ਅਸੀਂ ਦੋਨੋਂ ਜੀ ਇੱਥੇ ਹੀ ਰਹਿਣੇ ਆ, ਵੀ ਉਹ ਤਾਂ ਕਦੇ ਘਰੇ ਵੜਦਾ ਨਹੀਂ, ਵੀ ਸਾਡਾ ਮਾੜਾ ਹਾਲ ਆ। ਤਾਂ ਸੀਤੋ ਕਹਿੰਦੀ ਕਿ ਮੈਂ ਤੁਹਾਨੂੰ ਇਸ ਹਾਲਤ ਦੇ ਵਿੱਚ ਇੱਥੇ ਨਹੀਂ ਰਹਿਣ ਦੇਵਾਂਗੀ, ਮੈਂ ਤੁਹਾਨੂੰ ਆਪਣੇ ਨਾਲ ਲੈ ਕੇ ਜਾਊਂਗੀ, ਆਪਾਂ ਤਿੰਨੋਂ ਇਕੱਠੇ ਰਵਾਂਗੇ। ਤੇ ਉਹ ਪ੍ਰੀਤ ਨੂੰ ਕਹਿੰਦੀ ਆ, ਪ੍ਰੀਤ ਹੁਣ ਤੂੰ ਜਾ ਪੁੱਤ, ਲੇਟ ਨਾ ਹੋ, ਰੱਖੜੀ ਬੰਨਣ ਜਾ ਤੂੰ, ਤੇ ਮੁੜਦੇ ਹੋਏ ਮੈਨੂੰ ਚੜਾ ਕੇ ਲੈ ਜਿਓ, ਵੀ ਮੈਂ ਆਪਣੇ ਭਰਾ ਭਰਜਾਈ ਨੂੰ ਤਿਆਰ ਕਰਦੀ ਇਹਨਾਂ ਨੂੰ ਨਾਲ ਹੀ ਲੈ ਕੇ ਜਾਊਂਗੀ। ਚਲੋ ਪ੍ਰੀਤ ਤੇ ਉਹਦੇ ਘਰ ਵਾਲਾ ਚਲੇ ਜਾਂਦੇ ਆ। ਜਦੋਂ ਪ੍ਰੀਤ ਜਾ ਕੇ ਆਪਣੇ ਪੇਕਿਆਂ ਦਾ ਦਰਵਾਜ਼ਾ ਖੋਲ੍ਹਦੀ ਆ ਤੇ ਉਹ ਵੇਖਦੀ ਆ ਕਿ ਉਹਦੀ ਭਰਜਾਈ ਆ ਵਿਹੜੇ 'ਚ ਝਾੜੂ ਲਾ ਰਹੀ ਹੁੰਦੀ ਆ ਤੇ ਉਹਦਾ ਭਰਾ ਮੱਝਾਂ ਨੂੰ ਪਾਣੀ ਪਿਲਾ ਰਿਹਾ ਹੁੰਦਾ। ਪ੍ਰੀਤ ਆਈ ਨੂੰ ਦੇਖ ਕੇ ਉਹ ਦੋਨੋਂ ਭੱਜੇ ਭੱਜੇ ਆਉਂਦੇ ਆ ਤੇ ਉਹਨੂੰ ਗਲ ਨਾਲ ਲਾਉਂਦੇ ਆ, ਤਿੰਨੋਂ ਜਾਣੇ ਹੀ ਰੋਣ ਲੱਗ ਜਾਂਦੇ ਆ। ਤੇ ਪ੍ਰੀਤ ਇਹ ਵੀ ਸੋਚਦੀ ਆ ਹਨਾ ਕਿ ਇਹ ਉਹੀ ਭਰਜਾਈ ਆ ਜਿਹੜੀ ਮੈਨੂੰ ਕਦੇ ਆਈ ਨੂੰ ਬੁਲਾਉਂਦੀ ਨਹੀਂ ਸੀ ਤੇ ਅੱਜ ਰੱਖੜੀ ਦੇ ਤਿਉਹਾਰ ਇਹ ਮੇਰੇ ਗਲ ਲੱਗ ਕੇ ਰੋਂਦੀ ਆ। ਚਲੋ ਦੋਨਾਂ ਨੂੰ ਅੰਦਰ ਲਿਆਉਂਦੀ ਆ ਤੇ ਪ੍ਰੀਤ ਦਾ ਭਰਾ ਉਹਨੂੰ ਤਾਨਾ ਦਿੰਦਾ ਕਿ ਮੇਰੇ ਤੋਂ ਗਲਤੀ ਹੋ ਗਈ ਸੀ, ਮੈਂ ਤੇਰਾ ਫੋਨ ਨਹੀਂ ਚੱਕਿਆ ਸੀ, ਤੂੰ ਤਾਂ ਮੁੜ ਕੇ ਇਸ ਘਰ ਦਾ ਦਰਵਾਜ਼ਾ ਹੀ ਨਹੀਂ ਟੱਪੀ, ਤੂੰ ਤਾਂ ਭੁੱਲ ਗਈ। ਉਹ ਕਹਿੰਦੀ ਵੀਰੇ ਫੋਨ ਤਾਂ ਤੂੰ ਵੀ ਕਰ ਸਕਦਾ ਸੀ। ਤਾਂ ਪ੍ਰੀਤ ਦਾ ਭਰਾ ਕਹਿੰਦਾ ਵੀ ਮੈਂ ਤੈਨੂੰ ਕਿਹੜੇ ਮੂੰਹ ਫੋਨ ਕਰਦਾ, ਵੀ ਮੇਰੇ 'ਚ ਹਿੰਮਤ ਨਹੀਂ ਪਈ ਤੇਰਾ ਸਾਹਮਣਾ ਕਰਨ ਦੀ, ਤੂੰ ਸਾਰਾ ਦਿਨ ਬਹਿ ਕੇ ਮੇਰਾ ਇੰਤਜ਼ਾਰ ਕਰਕੇ ਮੁੜ ਗਈ, ਵੀ ਮੈਂ ਤੇਰੇ ਲਈ ਜਿਉਂਦਾ ਹੀ ਮਰ ਗਿਆ, ਵੀ ਮੇਰੇ ਜ਼ਮੀਰ ਨੇ ਨਾ ਮੈਨੂੰ ਇਜਾਜ਼ਤ ਨਹੀਂ ਦਿੱਤੀ ਕਿ ਮੈਂ ਤੇਰਾ ਸਾਹਮਣਾ ਕਰ ਸਕਾਂ। ਤਾਂ ਪ੍ਰੀਤ ਆਪਣੇ ਭਰਾ ਨੂੰ ਚੁੱਪ ਕਰਾਉਂਦੀ ਆ ਤੇ ਕਹਿੰਦੀ ਆ ਚੁੱਪ ਕਰ, ਚੱਲ ਪਹਿਲਾਂ ਆਪਾਂ ਰੱਖੜੀ ਬੰਨ੍ਹਦੇ ਆ। ਪ੍ਰੀਤ ਆਪਣੇ ਭਰਾ ਦੇ ਰੱਖੜੀ ਬੰਨ੍ਹਦੀ ਆ। ਪ੍ਰੀਤ ਦੇ ਘਰ ਵਾਲਾ ਉਹਨਾਂ ਦੋਨਾਂ ਨੂੰ ਖੁਸ਼ ਵੇਖ ਕੇ ਖੁਸ਼ ਹੁੰਦਾ ਤੇ ਫਿਰ ਪ੍ਰੀਤ ਆ ਜਿਹੜੀ ਉਹ ਆਪਣੀ ਭਰਜਾਈ ਨੂੰ ਪੁੱਛਦੀ ਆ ਕਿ ਭਾਬੀ ਤੁਸੀਂ ਐਤਕੀ ਰੱਖੜੀ ਬੰਨ੍ਹਣ ਨਹੀਂ ਗਏ? ਤਾਂ ਉਹਦੀ ਭਾਬੀ ਆ ਜਿਹੜੀ ਉਹ ਰੋਣ ਲੱਗ ਜਾਂਦੀ ਆ, ਕਹਿੰਦੀ ਪ੍ਰੀਤ ਜਿਹੜੀ ਮੈਂ ਤੇਰੇ ਨਾਲ ਕੀਤੀ ਉਹੀ ਗਾਹਾਂ ਮੇਰੀ ਭਰਜਾਈ ਨੇ ਮੇਰੇ ਨਾਲ ਕੀਤੀ। ਪਿਛਲੇ ਸਾਲ ਮੈਂ ਇੱਥੋਂ ਲੜ ਕੇ ਤੇਰੇ ਭਰਾ ਨੂੰ ਰੱਖੜੀ ਬੰਨ੍ਹਣ ਲੈ ਗਈ ਕਿ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਜਾਣਾ, ਪਰ ਮੇਰੇ ਤੋਂ ਪਹਿਲਾਂ ਮੇਰੀ ਭਰਜਾਈ ਮੇਰੇ ਭਰਾ ਨੂੰ ਲੈ ਕੇ ਆਪਣੇ ਪੇਕੇ ਚਲੀ ਗਈ। ਮੈਂ ਸਾਰਾ ਦਿਨ ਉਡੀਕ ਕੇ ਆ ਗਈ ਪਰ ਉਹ ਆਈ ਨਾ।
ਕਹਿੰਦੀ ਫੋਨ ਵੀ ਨਾ ਚੱਕਿਆ। ਤੇ ਕਹਿੰਦੀ ਬਾਅਦ ਦੇ ਵਿੱਚ ਜਦੋਂ ਬਾਪੂ ਜੀ ਨੇ ਸਾਨੂੰ ਦੱਸਿਆ ਹਨਾ ਕਿ ਤੁਸੀਂ ਕਿਵੇਂ ਇੰਤਜ਼ਾਰ ਕਰਕੇ ਮੁੜ ਗਏ, ਤੇ ਮੈਨੂੰ ਬਹੁਤ ਦੁੱਖ ਹੋਇਆ, ਕਿਉਂਕਿ ਜਿਹੜੀ ਸਥਿਤੀ ਮੇਰੀ ਸੀ ਉਹੀ ਤੇਰੀ ਸੀ। ਮੈਂ ਆਪਣੇ ਭਰਾ ਭਰਜਾਈ ਦਾ ਇੰਤਜ਼ਾਰ ਕਰਕੇ ਖਾਲੀ ਹੱਥ ਕਿਵੇਂ ਮੁੜੀ ਆਂ, ਉਵੇਂ ਤੂੰ ਮੁੜੀ ਸੀ। ਉਸ ਤੋਂ ਬਾਅਦ ਮੇਰਾ ਬਹੁਤ ਜੀ ਕਰਦਾ ਸੀ ਕਿ ਮੈਂ ਤੈਨੂੰ ਫੋਨ ਕਰਾਂ, ਪਰ ਮੇਰੀ ਹਿੰਮਤ ਨਹੀਂ ਪਈ। ਤਾਂ ਪ੍ਰੀਤ ਕਹਿੰਦੀ ਕਿ ਭੈਣ ਭਰਾਵਾਂ ਦੇ ਵਿੱਚ ਝੇਪ ਮੰਨਣ ਦੀ ਕੋਈ ਗੱਲ ਨਹੀਂ ਹੁੰਦੀ, ਸ਼ਰਮ ਮੰਨਣ ਦੀ ਵੀ ਕੋਈ ਗੱਲ ਨਹੀਂ ਹੁੰਦੀ। ਜੇ ਤੁਸੀਂ ਮੈਨੂੰ ਫੋਨ ਕਰਦੇ ਤਾਂ ਮੈਂ ਭੱਜੀ ਆਉਂਦੀ। ਤਾਂ ਪ੍ਰੀਤ ਫਿਰ ਆਪਣੀ ਭਰਜਾਈ ਨੂੰ ਕਹਿੰਦੀ ਆ ਕਿ ਭਾਬੀ, ਮੈਂ ਬਹੁਤੀ ਸਿਆਣੀ ਤਾਂ ਹੈ ਨਹੀਂ, ਪਰ ਮੇਰੀਆਂ ਦੋ ਦੋ ਨਣਦਾਂ ਨੇ, ਉਹਨਾਂ ਨਾਲ ਮੈਂ ਕਦੇ ਵਿਤਕਰਾ ਨਹੀਂ ਕੀਤਾ ਤੇ ਮੇਰੇ ਤੇ ਵੀ ਉਹ ਜਾਨ ਵਾਰਦੀਆਂ ਨੇ। ਉਹ ਹਮੇਸ਼ਾ ਮੇਰਾ ਇਸ ਗੱਲ ਦਾ ਖਿਆਲ ਰੱਖਦੀਆਂ ਨੇ ਕਿ ਭਾਬੀ ਤੂੰ ਪਹਿਲਾਂ ਰੱਖੜੀ ਬੰਨ੍ਹਣ ਜਾ ਆ, ਅਸੀਂ ਸ਼ਾਮ ਨੂੰ ਆਵਾਂਗੀਆਂ। ਨਾ ਕਦੇ ਮੈਨੂੰ ਟਲਣ ਦੀ ਲੋੜ ਪਈ ਆ, ਨਾ ਹੀ ਕਦੇ ਉਹਨਾਂ ਨੇ ਮੈਨੂੰ ਇਹ ਕਿਹਾ ਵੀ ਅਸੀਂ ਸਵੇਰੇ ਹੀ ਆਉਣਾ। ਦੇਖ, ਇਹ ਜਿਹੜੇ ਤਿਉਹਾਰ ਨੇ ਇਹ ਸਾਰੀਆਂ ਭੈਣਾਂ ਨੇ ਮਨਾਉਣੇ ਹੁੰਦੇ ਨੇ, ਸਾਰੀਆਂ ਭੈਣਾਂ ਨੇ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹਣੀ ਹੁੰਦੀ ਆ। ਪਰ ਕੁਝ ਕੁ ਭੈਣਾਂ ਨੂੰ ਇਹ ਹੁੰਦਾ ਕਿ ਅਸੀਂ ਆਪਣੇ ਭਰਾਵਾਂ ਦੇ ਰੱਖੜੀ ਬੰਨ੍ਹਣ ਜਾਈਏ, ਸਾਡੀਆਂ ਭਰਜਾਈਆਂ ਤਾਂ ਸਾਡਾ ਆਦਰ ਮਾਣ ਕਰਨ, ਪਰ ਜਿਹੜੀਆਂ ਸਾਡੀਆਂ ਨਣਦਾਂ ਹੁੰਦੀਆਂ ਉਹਨਾਂ ਦਾ ਸਾਨੂੰ ਨਾ ਕਰਨਾ ਪਵੇ। ਇਹ ਰਿਸ਼ਤੇ ਨਾਤੇ ਆ ਜਿਹੜੇ ਹਰੇਕ ਦਹਿਲੀਜ਼ ਤੇ ਖਰੇ ਹੋਣੇ ਚਾਹੀਦੇ। ਜੇ ਅਸੀਂ ਆਪਣੀ ਭਰਜਾਈ ਤੋਂ ਆਪਣਾ ਮਾਣ ਤਾਣ ਚਾਹੁੰਦੇ ਆ ਤਾਂ ਸਾਨੂੰ ਆਪਣੀਆਂ ਨਣਦਾਂ ਦਾ ਮਾਣ ਤਾਣ ਵੀ ਕਰਨਾ ਪਵੇਗਾ। ਇਹਨਾਂ ਰਿਸ਼ਤਿਆਂ ਦੇ ਵਿੱਚ ਬੈਲੈਂਸ ਬਣਾਉਣ ਲਈ ਕਦੇ ਇਨਸਾਨ ਨੂੰ ਗੂੰਗਾ, ਕਦੇ ਬੋਲਾ, ਕਦੇ ਅੰਨ੍ਹਾ ਬਣਨਾ ਪੈਂਦਾ, ਫਿਰ ਹੀ ਇਹ ਰਿਸ਼ਤੇ ਨਿਭਦੇ ਨੇ। ਕਿਉਂਕਿ ਇਹੋ ਜਿਹਾ ਰਿਸ਼ਤਾ ਕੋਈ ਨਹੀਂ ਜਿਹਦੇ ਵਿੱਚ ਕਦੇ ਦੋ ਚਾਰ ਸ਼ਬਦ ਉਧਰੋਂ ਉਧਰੀ ਕਹੇ ਨਾ ਗਏ ਹੋਣ। ਕਦੇ ਕੋਈ ਕੌੜੇ ਬੋਲ ਵੀ ਕਹੇ ਜਾਂਦੇ ਆ, ਪਰ ਇਨਸਾਨ ਗੁੱਸੇ ਗਿਲੇ ਉਹਦੇ ਨਾਲ ਹੀ ਹੁੰਦਾ ਜਿੱਥੇ ਉਹਦਾ ਹੱਕ ਹੁੰਦਾ। ਇਸ ਕਰਕੇ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਰਿਸ਼ਤੇ ਤੋੜਨੇ ਨਹੀਂ ਚਾਹੀਦੇ। ਹਰੇਕ ਬਿਹਾਰ ਤਿਉਹਾਰ ਤੇ, ਰੱਖੜੀ ਤੇ ਆਪਣੇ ਘਰ ਦੀਆਂ ਕੁੜੀਆਂ ਦਾ, ਨਣਦਾਂ ਦਾ ਆਦਰ ਮਾਣ ਕਰਨਾ ਚਾਹੀਦਾ। ਜੇ ਅਸੀਂ ਆਪਣੇ ਰਿਸ਼ਤੇ ਵਧੀਆ ਨਿਭਾਵਾਂਗੇ, ਜੇ ਅਸੀਂ ਆਪਣੇ ਸਹੁਰੇ ਘਰ ਰਹਿ ਕੇ ਆਪਣੀਆਂ ਨਣਦਾਂ ਦਾ ਆਦਰ ਸਤਿਕਾਰ ਕਰਾਂਗੇ, ਤਾਂ ਸਾਡੀਆਂ ਭਰਜਾਈਆਂ ਵੀ ਸਾਡਾ ਆਦਰ ਸਤਿਕਾਰ ਉਵੇਂ ਹੀ ਕਰਨਗੀਆਂ। ਫਿਰ ਪ੍ਰੀਤ ਆਪਣੇ ਭਰਾ ਦੇ ਰੱਖੜੀ ਬੰਨ੍ਹਦੀ ਆ ਤੇ ਖੁਸ਼ੀ-ਖੁਸ਼ੀ ਉਹ ਆਪਣੇ ਭਰਾ ਭਰਜਾਈ ਨੂੰ ਗਲ ਨਾਲ ਲਾਉਂਦੀ ਆ। ਤੇ ਉਹਦਾ ਭਰਾ ਕਹਿੰਦਾ ਕਿ ਭੈਣੇ, ਅੱਜ ਤੋਂ ਬਾਅਦ ਕਦੇ ਵੀ ਇਹ ਨਾ ਹੋਵੇ ਕਿ ਤੂੰ ਰੱਖੜੀ ਲੈ ਕੇ ਨਾ ਆਵੀਂ, ਤੂੰ ਬਿਨਾਂ ਫੋਨ ਕੀਤੇ ਰੱਖੜੀ ਲੈ ਕੇ ਆਇਆ ਕਰ। ਤਾਂ ਪ੍ਰੀਤ ਆ ਜਿਹੜੀ ਆਪਣੇ ਭਰਾ ਭਰਜਾਈ ਤੋਂ ਵਿਦਾ ਲੈਂਦੀ ਆ ਤੇ ਉਹਦਾ ਬਾਪੂ ਵੀ ਹੈ ਜਿਹੜਾ ਖੁਸ਼ ਹੋ ਜਾਂਦਾ, ਉਹਦੀਆਂ ਆਂਦਰਾਂ ਠਰ ਜਾਂਦੀਆਂ। ਫਿਰ ਪ੍ਰੀਤ ਆ ਜਿਹੜੀ ਉਹ ਆਉਂਦੀ ਹੋਈ ਆਪਣੀ ਚਾਚੀ ਸੱਸ ਦੇ ਪਿੰਡ ਜਾਂਦੀ ਆ ਤੇ ਉਹਦੀ ਚਾਚੀ ਨੇ ਆਪਣੇ ਭਰਾ ਭਰਜਾਈ ਦਾ ਸਮਾਨ ਬੰਨ੍ਹ ਲਿਆ ਤੇ ਉਹਨਾਂ ਨੂੰ ਆਪਣੇ ਸਹੁਰੇ ਘਰ ਲੈ ਆਉਂਦੀ ਆ, ਕਿਉਂਕਿ ਉਹ ਵੀ ਇੱਕ ਵਿਧਵਾ ਔਰਤ ਹੁੰਦੀ ਆ ਤੇ ਔਖਾ ਹੀ ਟਾਈਮ ਪਾਸ ਕਰਦੀ ਹੁੰਦੀ ਆ। ਪਰ ਉਹਨੂੰ ਇਹ ਹੁੰਦਾ ਕਿ ਮੇਰੇ ਭਰਾ ਭਰਜਾਈ ਨਾ ਰੁਲਣ, ਕਿਉਂਕਿ ਉਹਨਾਂ ਦੀ ਔਲਾਦ ਮਾੜੀ ਨਿਕਲ ਗਈ ਤੇ ਇੱਧਰੋਂ ਸੀਤੋ ਵੀ ਇਕੱਲੀ ਹੁੰਦੀ ਆ, ਉਹਨੂੰ ਵੀ ਸਹਾਰੇ ਦੀ ਲੋੜ ਹੁੰਦੀ ਆ। ਉਹ ਕਹਿੰਦੀ ਵੀ ਜੇ ਕੱਲ੍ਹ ਨੂੰ ਮੇਰੇ ਤੇ ਮੁਸੀਬਤ ਆਉਂਦੀ, ਮੈਂ ਤੁਹਾਡੇ ਕੋਲੇ ਆ ਕੇ ਰਹਿ ਸਕਦੀ ਸੀ। ਵੀ ਇਸ ਗੱਲ ਦੀ ਕੋਈ ਬੀੜੀ ਨਹੀਂ ਹੁੰਦੀ ਵੀ ਭੈਣਾਂ ਹੀ ਭਰਾਵਾਂ ਦੇ ਘਰ ਆ ਕੇ ਆਪਣੀ ਜ਼ਿੰਦਗੀ ਕੱਟ ਸਕਦੀਆਂ ਨੇ।
ਜੇ ਭਰਾ ਭਰਜਾਈ ਔਖੇ ਨੇ, ਉਹਨਾਂ ਦਾ ਕੋਈ ਸਹਾਰਾ ਨਹੀਂ ਹੈਗਾ, ਤਾਂ ਭੈਣਾਂ ਉਹਨਾਂ ਦਾ ਸਹਾਰਾ ਬਣ ਸਕਦੀਆਂ ਨੇ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਰੱਖੜੀ ਦੀਆਂ ਹੋਰ ਕਈ ਕਹਾਣੀਆਂ ਮੈਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੀ, ਕਿਉਂਕਿ ਅੱਜ ਕੱਲ੍ਹ ਰੱਖੜੀ ਦੇ ਦਿਨ ਚੱਲ ਰਹੇ ਨੇ, ਰੱਖੜੀ ਦਾ ਤਿਉਹਾਰ ਨੇੜੇ ਆ। ਤੁਸੀਂ ਵੀ ਆਪਣੇ ਪਰਿਵਾਰ ਦੇ ਵਿੱਚੋਂ, ਆਪਣੇ ਆਸੇ-ਪਾਸੇ ਦੇ ਵਿੱਚੋਂ ਰੱਖੜੀ ਦੀ ਕੋਈ ਇਹੋ ਜਿਹੀ ਕਹਾਣੀ, ਇਹੋ ਜਿਹੀ ਉਦਾਹਰਨ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ, ਜਾਂ ਵੈਸੇ ਵੀ ਤੁਸੀਂ ਕਾਲਪਨਿਕ ਕਹਾਣੀ ਕਿਸ ਤਰ੍ਹਾਂ ਬਣ ਸਕਦੀ ਆ, ਉਹ ਵੀ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ। ਫਿਰ ਆਪਾਂ ਰੱਖੜੀ ਤੇ ਉਹੋ ਜਿਹੀ ਕੋਈ ਕਹਾਣੀ ਹੋਰ ਲੈ ਕੇ ਆਵਾਂਗੇ। ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਪੂਰਾ ਵੇਖਿਆ ਕਰੋ, ਵੇਖਣ ਤੋਂ ਬਾਅਦ ਲਾਈਕ ਜ਼ਰੂਰ ਕਰਿਆ ਕਰੋ। ਤੁਹਾਡੇ ਲਾਈਕ ਅਤੇ ਕਮੈਂਟ ਨਾਲ ਮੈਨੂੰ ਬਹੁਤ ਹੌਸਲਾ ਮਿਲਦਾ। ਕੋਸ਼ਿਸ਼ ਕਰਦੇ ਰਹਾਂਗੇ ਤੁਹਾਡੇ ਲਈ ਵਧੀਆ ਵਧੀਆ ਕਹਾਣੀਆਂ, ਵਧੀਆ ਵਧੀਆ ਕੰਟੈਂਟ ਲੈ ਕੇ ਆਉਣ ਦੀ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।